ਇੱਕ ਦਾਅਵਾ ਕਰਦੀ ਹਾਂ ਮੈਂ ਤੁਹਾਡੇ ਨਾਲ ਪਰਮਾਨੈਂਟ, ਜਿਹੜੇ ਪੂਰਨ ਬ੍ਰਹਮ ਗਿਆਨੀ ਨੇ ਉਹ ਅਲੋਪ ਨੇ, ਉਹ ਨਹੀਂ ਜੱਗਰ ਹੈਗੇ ਭਾਈ, ਕੋਈ ਨਹੀਂ ਤੁਹਾਨੂੰ ਮਿਲੂਗਾ ਅੱਜ ਦੇ ਯੁੱਗ ਦੇ ਵਿੱਚ। ਬਾਕੀ ਗੱਲ, ਉਹਨਾਂ ਦੀ ਉਮਰ ਬਹੁਤ ਛੋਟੀ ਹੁੰਦੀ ਆ, ਜੇ ਕਿਤੇ ਹੋਵੇ ਵੀ ਨਾ, ਉਹਨਾਂ ਦੀ ਉਮਰ ਬਹੁਤ ਛੋਟੀ ਹੁੰਦੀ ਆ ਅੱਜ ਕੱਲ੍ਹ, ਕਿਉਂ ਕਲਯੁੱਗ ਦਾ ਦੌਰ ਆ ਤੇ ਉਹਨਾਂ ਕੋਲ ਜਦੋਂ ਸੰਗਤ ਜਾਂਦੀ ਆ ਤਾਂ ਉਹਨਾਂ ਨੂੰ ਸਰੀਰ ਛੇਤੀ ਤਿਆਗਣਾ ਪੈ ਜਾਂਦਾ ਵਾ। ਇੱਕ ਗੱਲ ਹੋਰ ਆ, ਤੁਹਾਨੂੰ ਰਿੱਧੀਆਂ ਸਿੱਧੀਆਂ ਵਾਲੇ ਮਹਾਂਪੁਰਸ਼ ਬਹੁਤ ਮਿਲ ਜਾਣਗੇ। ਰਿੱਧੀ ਸਿੱਧੀ ਦਾ ਕੋਈ ਕੰਮ ਜ਼ਿਆਦਾ ਔਖਾ ਨਹੀਂ ਹੈਗਾ। ਇਹ ਤਾਂ ਤੁਸੀਂ ਲਗਾਤਾਰ ਚਾਲੀ ਦਿਨ ਕੋਈ ਵੀ ਕੰਮ ਕਰ ਲਓ, ਕੋਈ ਵੀ ਇੱਕ ਸ਼ਬਦ ਦਾ ਜਾਪ ਕਰ ਲਓ, ਤੁਹਾਨੂੰ ਕਾਫੀ ਹੱਦ ਤੱਕ ਘਰ ਬੈਠੇ ਬਿਠਾਇਆਂ ਨੂੰ ਗਿਆਨ ਮਿਲ ਜੂਗਾ। ਪਰ ਬਿਲਕੁਲ ਇਹ ਕੰਮ ਨਾ ਕਰਿਓ, ਇਹ ਸਿਆਣਪ ਵਾਲੇ ਪਾਸੇ ਨੂੰ ਤੋਰ ਦਿੰਦਾ ਵਾ। ਕਿਉਂ ਜਦੋਂ ਅਸੀਂ ਸਿਆਣਪ ਵਾਲੇ ਪਾਸੇ ਨੂੰ ਤੁਰ ਪਏ ਨਾ, ਫਿਰ ਅੱਗੇ ਨੂੰ ਨਹੀਂ ਅਸੀਂ ਤੁਰ ਸਕਦੇ। ਇਹ ਗੱਲ ਮੇਰੀ ਮੰਨਣ ਵਾਲੀ ਆ, ਤੁਸੀਂ ਅੱਗੇ ਨਹੀਂ ਤੁਰੋਗੇ, ਚਾਹੇ ਮੈਂ ਆ ਚਾਹੇ ਤੁਸੀਂ ਹੋ, ਜਿੱਥੇ ਅਸੀਂ ਇੱਕਦਮ ਰੁਕ ਜਾਂਗੇ। ਹੂੰ ਦੂਜੀ ਗੱਲ ਰਹੀ, ਤੁਹਾਨੂੰ ਮੈਂ ਕੱਲ੍ਹ ਵੀ ਅਭਿਆਸ ਬਾਰੇ ਦੱਸਿਆ ਸੀ, ਜਦੋਂ ਤੁਸੀਂ ਅਭਿਆਸ ਸ਼ੁਰੂ ਕਰਨੀ ਆ ਤੁਹਾਨੂੰ ਕਾਫੀ ਜ਼ਿਆਦਾ ਅਨੁਭਵ ਹੋਣੇ ਸ਼ੁਰੂ ਹੋ ਜਾਣੇ ਨੇ। ਤੁਸੀਂ ਉਹਨਾਂ ਅਨੁਭਵਾਂ ਨੂੰ ਹਾਜ਼ਮ ਕਰਨਾ ਮੇਰਾ ਵੀਰ, ਮੇਰੀ ਭੈਣ, ਮੇਰਾ ਬੇਟਾ, ਮੇਰੀ ਬੇਟੀ। ਅਗਰ ਤੁਸੀਂ ਕਿਸੇ ਕੋਲੇ ਲੀਕ ਕਰਤਾ, ਤੁਹਾਡੀ ਜਿਹੜੀ ਆਤਮਿਕ ਤਰੱਕੀ ਆ ਉਹ ਰੁਕ ਜੂਗੀ, ਤੁਸੀਂ ਬੈਕ ਲੱਗਣੇ ਸ਼ੁਰੂ ਹੋ ਜਾਓਗੇ। ਇਹ ਗੱਲ ਹੁੰਦੀ ਆ, ਇਹ ਮੇਰੇ ਨਾਲ ਵੀ ਹੋ ਚੁੱਕੀ ਆ। ਤੇ ਕਾਫੀ ਤੁਹਾਨੂੰ ਆਪਦੇ ਜਨਮਾਂ ਬਾਰੇ ਵੀ ਪਤਾ ਲੱਗ ਸਕਦਾ ਵੀ ਮੈਂ ਪਹਿਲੇ ਜਨਮ ਦੇ ਵਿੱਚ ਕੀ ਸੀ ਤੇ ਮੈਂ ਕਿੱਥੇ ਕਿੱਥੇ ਜਨਮ ਲਿਆ। ਅੱਗੇ ਵੀ ਮੇਰੀ ਇੱਕ ਵੀਡੀਓ ਪਾਈ ਹੈ ਵੀ ਇਨਸਾਨ ਇਨਸਾਨ ਦਾ ਜਾਮਾ ਲੈਂਦਾ ਵਾਰ-ਵਾਰ। ਜਿਹੜੀ ਇਸਤਰੀ ਆ ਉਹ ਵਾਰ-ਵਾਰ ਕੰਨਿਆ ਦੇ ਰੂਪ ਦੇ ਵਿੱਚ ਜਨਮ ਲੈਂਦੀ ਆ, ਜਿਹੜਾ ਪੁਰਸ਼ ਆ ਉਹ ਬੇਟੇ ਦੇ ਰੂਪ ਦੇ ਵਿੱਚ ਜਨਮ ਲੈਂਦਾ, ਲੜਕੇ ਦੇ ਰੂਪ ਵਿੱਚ। ਇਹਨਾਂ ਦਾ ਲਿੰਗ ਵੀ ਨਹੀਂ ਬਦਲ ਹੁੰਦਾ ਤੇ ਜੂਨੀ ਤਾਂ ਕੀ ਬਦਲ ਹੋਣੀ ਹੈ, ਲਿੰਗ ਵੀ ਨਹੀਂ ਬਦਲਿਆ ਜਾਂਦਾ। ਇਹ ਤੁਹਾਨੂੰ ਭਰਮਾਂ ਦੇ ਵਿੱਚ ਫਸਾਇਆ ਜਾਂਦਾ ਵੀ ਕੋਈ ਹੋਊ ਸੌ ਚੋਂ ਇੱਕ ਬੰਦਾ ਕਰਾਹੇ ਜੂਨੀ 'ਚ ਪੈਂਦਾ, ਮੈਂ ਮੰਨਦੀ ਹਾਂ, ਲੱਖਾਂ 'ਚੋਂ ਇੱਕ ਮੈਂ ਮੰਨਦੀ ਹਾਂ। ਉਹ ਕਿਉਂ ਪੈਂਦਾ? ਜਿਹੜਾ ਗਲਤ ਕਰਮ ਕਰਦਾ, ਜਿਵੇਂ ਸਿਆਣਪ ਕਰਦਾ, ਉਹਨੂੰ ਇਨਸਾਨੀ ਜਾਮਾ ਨਹੀਂ ਮਿਲਦਾ, ਜਾਂ ਬਹੁਤ ਸਾਰੇ ਭ੍ਰਿਸ਼ਟਾਚਾਰ ਦੇ ਕੰਮ ਕਰਦਾ, ਭਾਵੇਂ ਕੋਈ ਵੀ ਕੰਮ ਕਰਦਾ ਹੋਵੇ, ਭ੍ਰਿਸ਼ਟਾਚਾਰ ਦੇ ਵਿੱਚ ਜਿਹੜਾ ਗਿਣਿਆ ਜਾਂਦਾ ਉਹਨੂੰ ਵੀ ਕਦੇ ਮਾਨਸ ਜੂਨੀ ਨਹੀਂ ਮਿਲਦੀ ਹੈਗੀ। ਤੇ ਆਪਾਂ ਕਰਨਾ ਕੀ ਆ, ਆਪਦੇ ਚਾਰੇ ਪਾਸੇ ਆਪਾਂ ਸਾਂਭ ਕੇ ਰੱਖਣੇ ਨੇ। ਪਹਿਲੀ ਤਾਂ ਗੱਲ ਤੁਸੀਂ ਇਹ ਨਿਸ਼ਚਾ ਕਰੋ ਵੀ ਅਸੀਂ ਕਿਸੇ ਡੇਰੇ 'ਤੇ ਨਹੀਂ ਜਾਂਦੇ, ਕਿਸੇ ਦਾ ਅਸੀਂ ਮਨ ਨਹੀਂ ਦੁਖੀ ਕਰਦੇ, ਹੈ ਕਿ ਨਹੀਂ? ਕਦੇ ਵੀ ਇਹ ਨਾ ਸੋਚੋ ਵੀ ਸਾਡੇ ਘਰੇ ਕੋਈ ਰੋਟੀ ਖਾ ਕੇ ਗਿਆ ਵਾ, ਅਸੀਂ ਉਹਨੂੰ ਕਦੇ ਰਾਂਭਾ ਨਾ ਦਿਓ, ਉਹਨੂੰ ਕਦੇ ਮਿਹਣਾ, ਸੌਰੀ, ਉਹਨੂੰ ਕਦੇ ਮਿਹਣਾ ਨਾ ਦਿਓ।
ਉਹ ਖਾ ਕੇ ਥੋੜੀ ਨਹੀਂ ਗਿਆ, ਉਹ ਦਾਣੇ ਦੇ ਉੱਤੇ ਮੋਹਰ ਲੱਗੀ ਹੋਈ ਸੀ ਤਾਂ ਖਾ ਕੇ ਗਿਆ ਵਾ। ਜੇ ਕੋਈ ਥੋੜੇ ਵਾਲੇ ਪੈਸੇ ਲੈ ਵੀ ਜਾਂਦਾ, ਸੌ ਦੋ ਸੌ ਲੈ ਗਿਆ, ਉਹ ਕਦੇ ਕਿਸੇ ਕੋਲੇ ਗੱਲ ਨਾ ਕਰੋ ਵੀ ਸਾਤੋਂ ਲੈ ਗਿਆ। ਚਲੋ ਹਜ਼ਾਰਾਂ ਦੇ ਹਿਸਾਬ ਨਾਲ ਲੈ ਗਿਆ, ਉਹ ਆਪਣੇ ਕਾਗਜ਼ ਬਣਾਏ ਹੁੰਦੇ ਨੇ, ਉਹ ਦੇ ਕੇ ਵੀ ਜਾਂਦਾ ਅਗਲਾ, ਹੈ ਕਿ ਨਹੀਂ? ਤੇ ਗੱਲ ਤਾਂ ਉਹਦੀ ਵੀ ਨਹੀਂ ਕਿਸੇ ਕੋਲੇ ਕਰਨੀ ਚਾਹੀਦੀ, ਹੈ ਕਿ ਨਹੀਂ? ਆਪਾਂ ਜਿਵੇਂ ਅੰਦਰ ਵੜ ਕੇ ਦਿੱਤੇ ਨੇ, ਉਵੇਂ ਅਗਲੇ ਨੂੰ ਕਹੋ ਭਾਈ ਸਾਨੂੰ ਅੰਦਰ ਵੜ ਕੇ ਦੇ ਜਾ, ਹੈ ਕਿ ਨਹੀਂ? ਇਹ ਗੱਲਾਂ ਠੀਕ ਹੁੰਦੀਆਂ ਨੇ। ਤੇ ਬਾਕੀ ਗੱਲ, ਜਦੋਂ ਕਿਸੇ ਦਾ ਰਿਸ਼ਤਾ ਹੁੰਦਾ, ਉਹਦੇ ਵਿੱਚ ਕਦੇ ਭਾਨੀ ਨਾ ਮਾਰਿਓ, ਕਦੇ ਵੀ ਭੁੱਲ ਜਿਓ ਇਹ। ਬਾਕੀ ਤੁਹਾਡਾ ਜਿਹੜਾ ਗਮਾਂਡ ਆ, ਕਿੰਨਾ ਹੀ ਬੁਰਾ, ਅੰਤ ਬੁਰਾ, ਚਾਹੇ ਤੁਹਾਡਾ ਨੁਕਸਾਨ ਵੀ ਕਰ ਰਿਹਾ, ਤੁਸੀਂ ਤਾਂ ਵੀ ਕੰਨ ਟੇਢਾ ਰੱਖਣਾ ਕਿ ਉੱਤੇ ਨਿਆਂ ਕਰਨ ਵਾਲਾ ਮਾਲਕ ਬੈਠਾ, ਉਹ ਤੁਹਾਡਾ ਬੁਰਾ ਕਰਕੇ ਵੀ ਚੰਗਾ ਕਰੂਗਾ। ਅਗਲੇ ਨੇ ਮਨ ਖੁਸ਼ ਕਰ ਲਿਆ ਆਪਦਾ, ਪਰ ਤੁਹਾਨੂੰ ਉਹ ਬਚਾ ਕੇ ਫੇਰ ਵੀ ਰੱਖੂਗਾ। ਕਦੇ ਵੀ ਇਹ ਨਾ ਸੋਚਿਆ ਕਰੋ ਅਸੀਂ ਉਹਨਾਂ ਵਰਗੇ ਨਹੀਂ ਹੈਗੇ, ਅਸੀਂ ਤਾਂ ਬਹੁਤ ਹੀ ਔਖੇ ਆ, ਅਸੀਂ ਤਾਂ ਬਹੁਤ ਗਰੀਬ ਆ। ਨਹੀਂ, ਇਹ ਮਾਲਕ ਨੇ ਜੇ ਗਰੀਬੀ ਦਿੱਤੀ ਆ, ਤੁਹਾਨੂੰ ਨਾਮ ਜਪਾਉਣ ਵਾਸਤੇ ਦਿੱਤੀ ਆ। ਤੁਸੀਂ ਨਾਮ ਅੱਜ ਤੋਂ ਸ਼ੁਰੂ ਕਰ ਲਓ, ਤੁਹਾਡੀ ਗਰੀਬੀ ਐਟੋਮੈਟਿਕ ਦੂਰ ਹੁੰਦੀ ਜਾਊਗੀ। ਇਹ ਨਹੀਂ ਹੁੰਦਾ ਵੀ ਅੱਜ ਪਾਠ ਕੀਤਾ, ਕੱਲ੍ਹ ਨੂੰ ਸਾਡੇ ਕੋਲੇ ਡਾਲਰ ਆ ਗਏ, ਕੱਲ੍ਹ ਨੂੰ ਸਾਡੇ ਕੋਲੇ ਬਹੁਤ ਸਾਰੇ ਪੈਸੇ ਆ ਗਏ। ਦੇਖੋ, ਹਰ ਇੱਕ ਕੰਮ ਨੂੰ ਟਾਈਮ ਲੱਗਦਾ। ਜ਼ਿਮੀਂਦਾਰ ਦੀ ਹਾੜੀ ਸਾਉਣੀ ਛੇ ਮਹੀਨੇ ਆਉਂਦੀ ਆ। ਕਣਕ ਆ, ਉਹਨੂੰ ਕਾਫੀ ਕੁਛ ਜਾਂ ਚੌਲ ਨੇ, ਉਹ ਵੀ ਪਕਾ ਕੇ ਖਾਣੇ ਪੈਂਦੇ ਨੇ, ਤੇ ਜਿਹੜੀ ਕਣਕ ਆ ਉਹਦੀ ਵੀ ਰੋਟੀ ਪਕਾ ਕੇ ਖਾਣੀ ਪੈਂਦੀ ਆ। ਇੱਖ ਦੀ ਫਸਲ ਆ, ਅੱਗੇ ਵੀ ਮੇਰੀ ਵੀਡੀਓ ਪਾਈ ਵੀ ਇੱਖ ਦੀ ਫਸਲ ਸਾਲ ਬਾਅਦ ਹੁੰਦੀ ਆ। ਉਹਨੂੰ ਆਪਾਂ ਖੜੇ ਨੂੰ, ਕੱਲੇ ਨੂੰ, ਗੰਨੇ ਨੂੰ ਵੀ ਚੂਪ ਕੇ ਕਹਿੰਦੇ ਸਾਡਾ ਢਿੱਡ ਭਰ ਗਿਆ, ਧਰਵਾਸ ਆ ਗਿਆ ਯਾਰ, ਬੜੀ ਭੁੱਖ ਲੱਗੀ ਹੋਈ ਸੀ, ਹੈ ਕਿ ਨਹੀਂ? ਤੇ ਇਹੀ ਹੈਗਾ ਭਜਨ ਸਿਮਰਨ ਦਾ ਕੰਮ। ਜੇ ਤੁਸੀਂ ਸਵਾ ਸਾਲ ਲਗਾਤਾਰ ਕਰ ਲਿਆ ਨਾ, ਮੇਰਾ ਸਿਰ ਉਹ ਤੁਹਾਡੀਆਂ ਹੋਣਗੀਆਂ ਜੁੱਤੀਆਂ ਜੇ ਥੋਤੋਂ ਨਸ਼ਾ ਛੁੱਟ ਜਵੇ। ਮੈਂ ਮੂੰਹ ਤੇ ਆ ਕੇ ਮੈਨੂੰ ਪੁੱਛ ਲਿਓ ਉਠਾਲ ਕੇ, ਬੇਬੇ ਅਸੀਂ ਲਗਾਤਾਰ ਸਵਾ ਸਾਲ ਪਾਠ ਕੀਤਾ ਸੀ, ਹੈ ਕਿ ਨਹੀਂ? ਤੇ ਉਹਦੇ ਵਿੱਚ ਤੁਸੀਂ ਨਾਗਾ ਨਹੀਂ ਪਾਉਣਾ। ਤੇ ਕਰਨਾ ਕੀ ਆ, ਜੇ ਕੋਸ਼ਿਸ਼ ਹੋ ਸਕੇ ਤਾਂ ਜੇ ਆਪਾਂ ਅੱਜ ਚਾਰ ਵਜੇ ਉੱਠ ਕੇ ਪਾਠ ਕੀਤਾ ਤਾਂ ਕੱਲ੍ਹ ਨੂੰ ਵੀ ਡੇਲੀ ਚਾਰ ਵਜੇ ਕਰੀਏ, ਪੰਜ ਵਜੇ ਤੋਂ ਸ਼ੁਰੂ ਕੀਤਾ ਤਾਂ ਪੰਜ ਵਜੇ ਕਰੀਏ, ਜੇ ਰਾਤ ਦੇ ਡੇਢ ਵਜੇ ਤੋਂ ਕੀਤਾ ਤਾਂ ਡੇਢ ਵਜੇ ਕਰੀਏ, ਜੇ ਦੋ ਵਜੇ ਤੋਂ ਕੀਤਾ ਤਾਂ ਦੋ ਵਜੇ ਕਰੀਏ। ਟਾਈਮ 'ਚ ਫਰਕ ਨਾ ਪਵੇ ਤਾਂ ਸਭ ਤੋਂ ਵਧੀਆ। ਉਹ ਕਹਿੰਦੇ ਨੇ ਮਾਲਾ ਦਾ ਮਣਕਾ ਇੱਕ ਧਾਗੇ ਵਿੱਚ ਪਰੋਇਆ ਜਾਵੇ ਤਾਂ ਚੰਗਾ ਹੁੰਦਾ। ਹੂੰ ਬਾਕੀ ਜਦੋਂ ਸਿਮਰਨ ਕਰਨਾ, ਮਨ ਜਿੱਥੇ ਮਰਜ਼ੀ ਫਿਰਦਾ, ਭੱਜੇ ਜਾਣ ਦੋ ਨੂੰ, ਦੌੜੀ ਜਾਣ ਦੋ, ਮਨ ਕਦੇ ਕਿਸੇ ਦੇ ਕਾਬੂ ਨਹੀਂ ਆਇਆ ਹੈਗਾ, ਹੈ ਕਿ ਨਹੀਂ? ਪਰ ਮੈਂ ਤਾਂ ਤੁਹਾਨੂੰ ਫੇਰ ਵਾਰ-ਵਾਰ ਉੱਥੇ ਹੀ ਲਿਆ ਕੇ ਗੱਲ ਖੜਾਉਣੀ ਆ ਵੀ ਅਭਿਆਸ ਕਰੋ। ਜਦੋਂ ਤੁਸੀਂ ਗੁਟਕਾ ਸਾਹਿਬ ਦੇ ਉੱਤੇ ਜਾਂ ਗੁਰੂ ਗ੍ਰੰਥ ਸਾਹਿਬ ਦੇ ਉੱਤੇ ਪਾਠ ਕਰ, ਤੁਹਾਡੀ ਜਿਹੜੀ ਮਨ ਮਨ ਬਿਰਤੀ ਆ ਉੱਥੇ ਲੱਗ ਜਾਂਦੀ ਆ, ਹੈ ਕਿ ਨਹੀਂ?
ਜਾਣੀ ਮਾਲਾ ਫੜਦੇ ਆ, ਮਾਲਾ 'ਚ ਸੁਰਤੀ ਆ, ਹੈ ਕਿ ਨਹੀਂ? ਤੁਸੀਂ ਕਰਨਾ ਕੀ ਆ? ਅੱਖਾਂ ਬੰਦ ਕਰਕੇ ਸਿਮਰਨ ਕਰੋ, ਭਾਵੇਂ ਵਾਹਿਗੁਰੂ ਕਹਿ ਦਿਓ, ਭਾਵੇਂ ਅੱਲਾ ਕਹੋ, ਭਾਵੇਂ ਰਾਮ ਕਹੋ, ਭਾਵੇਂ ਗੋਡ ਕਹੋ, ਜੋ ਵੀ ਸ਼ਬਦ ਤੁਸੀਂ ਜਪਣਾ ਕਹੋ, ਰਾਮ ਕਹੋ, ਕੁਛ ਵੀ ਕਹੋ, ਇਹਦੇ ਵਿੱਚ ਕੋਈ ਦਿੱਕਤ ਨਹੀਂ ਹੈਗੀ। ਪੂਰਾ ਗੁਰੂ ਗ੍ਰੰਥ ਸਾਹਿਬ ਕੋਈ ਨਹੀਂ ਪੜ੍ਹ ਸਕਦਾ ਹੈਗਾ, ਹੈ ਕਿ ਨਹੀਂ? ਦੇਖੋ, ਆਪਾਂ ਸਾਰੇ ਗ੍ਰਸਤੀ ਲੋਕਾਂ ਵਾਸਤੇ ਗੱਲ ਬਹੁਤ ਬਹੁਤ ਵਧੀਆ ਵਾ। ਇੱਕ ਸ਼ਬਦ ਫੜ ਲਓ, ਕੋਈ ਫੜ ਲਓ, ਉਹਦਾ ਜਾਪ ਸ਼ੁਰੂ ਕਰ ਦਿਓ, ਉਹਦਾ ਅਭਿਆਸ ਸ਼ੁਰੂ ਕਰ ਦਿਓ, ਅੱਖਾਂ ਬੰਦ ਕਰਕੇ ਰਾਮ ਰਾਮ ਹਰੀ ਰਾਮ। ਪਰ ਜਿਹੜਾ ਇੱਕ ਮੈਂ ਅੱਗੇ ਇੱਕ ਦਿਨ ਸ਼ਬਦ ਬੋਲਿਆ ਸਥਿਰ ਕਰ ਹਰਜਨ ਪਿਆਰੇ ਵਾਲਾ, ਉਹ ਸ਼ਬਦ ਬਹੁਤ ਪਾਵਰਫੁਲ ਸ਼ਬਦ ਆ। ਉਹ ਤਾਂ ਤੁਸੀਂ ਹਰ ਟਾਈਮ ਜਾਪ ਕਰੋ। ਘਰੋਂ ਕੋਈ ਬਾਹਰ ਜਾਂਦੇ ਹੋ, ਤੁਸੀਂ ਕਿਸੇ ਕੰਮ ਲਈ ਜਾਂਦੇ ਹੋ, ਰਸਤੇ ਵਿੱਚੋਂ, ਕੋਈ ਖਾਸ ਕੰਮ ਨਹੀਂ ਹੈਗਾ। ਦੇਖੋ, ਆਪਾਂ ਟੀਵੀ ਦੇਖਦੇ ਹਾਂ, ਮੈਂ ਵੀ ਵੀਡੀਓ ਪਾਉਣੀ ਆ, ਇਹ ਨਹੀਂ ਹੁੰਦਾ ਵੀ ਅਸੀਂ ਚੌਵੀ ਘੰਟੇ ਪਾਠ ਕਰਦੇ ਹਾਂ। ਸਾਨੂੰ ਥੋੜ੍ਹਾ ਜਿਹਾ ਟਾਈਮ ਵੀ ਮਿਲ ਜਵੇ, ਬਹੁਤ ਵਧੀਆ। ਬਸ ਇਹਦੇ ਵਿੱਚ ਸੋਚਣਾ ਕੀ ਆ ਵੀ ਮਾਲਕਾ ਸਾਤੋਂ ਕਿਸੇ ਦਾ ਬੁਰਾ ਨਾ ਕਰਵਾਵੀਂ, ਮਾਲਕਾ ਸੱਚੇ ਪਾਤਸ਼ਾਹ ਦਾ ਮਿਹਰ ਭਰਿਆ ਹੱਥ ਰੱਖੀ, ਸਾਤੋਂ ਆਪਦਾ ਨਾਮ ਜਪਾ ਪ੍ਰਮਾਤਮਾ, ਸਾਤੋਂ ਲੋਕਾਂ ਦੀਆਂ ਗੱਲਾਂ ਨਾ ਕਰਵਾਈ ਮਾਲਕਾ ਸੱਚੇ ਪਾਤਸ਼ਾਹ। ਜਿੰਨਾ ਕੁ ਟਾਈਮ ਸਾਤੋਂ ਨਿਕਲਦਾ ਅਸੀਂ ਤੇਰਾ ਨਾਮ ਜਪਦੇ ਹਾਂ। ਸਾਨੂੰ ਕੋਈ ਪਤਾ ਨਹੀਂ ਅਸੀਂ ਜਾਣੇ ਅਣਜਾਣੇ ਵਿੱਚ ਕਿੰਨੀਆਂ ਕੁ ਗਲਤੀਆਂ ਕਰਦੇ ਹਾਂ। ਮਾਲਕਾ ਸਾਨੂੰ ਸਿੱਧੇ ਰਸਤੇ ਪਾ ਵਾਹਿਗੁਰੂ, ਸਾਡੇ ਬੱਚਿਆਂ ਨੂੰ ਤੰਦਰੁਸਤੀ ਬਖਸ਼, ਸਾਡੇ ਬੱਚਿਆਂ ਨੂੰ ਸਿੱਧੇ ਰਸਤੇ ਤੇ ਪਾ ਮਾਲਕਾ। ਅੱਜ ਕੱਲ੍ਹ ਬੱਚਿਆਂ ਦੀ ਬੁੱਧੀ ਬਹੁਤ ਭ੍ਰਿਸ਼ਟ ਹੋ ਰਹੀ ਹੈ, ਮਾਲਕਾ ਬੱਚਿਆਂ ਨੂੰ ਸਤਬੁੱਧੀ ਬਖਸ਼ ਸੱਚੇ ਪਾਤਸ਼ਾਹ ਵਾਹਿਗੁਰੂ, ਹੈ ਕਿ ਨਹੀਂ? ਇਹ ਗੱਲਾਂ ਨੇ ਦੇਖੋ, ਜਿਹੜੀ ਦੁਨਿਆਵੀ ਚੀਜ਼ਾਂ ਨੇ, ਦੁਨਿਆਵੀ ਗੱਲਾਂ ਨੇ, ਉਹ ਆਪਣੀਆਂ ਹੋਰ ਹੁੰਦੀਆਂ ਨੇ। ਸਾਰੇ ਕਰਦੇ ਗ੍ਰਸਤੀ ਆ ਨਾ ਆਪਾਂ, ਆਪਾਂ ਨੇ ਨਾਲ ਨਾਲ ਗ੍ਰਸਤ ਵੀ ਸਾਂਭਣੀ ਆ ਤੇ ਆਪਾਂ ਨਾਲ ਨਾਲ ਨਾਮ ਵੀ ਜਪਣਾ। ਕੰਮ ਕਰਦੇ ਹੋ, ਮੇਰੀਆਂ ਭੈਣਾਂ ਨੇ ਰੋਟੀ ਪ੍ਰਸ਼ਾਦਾ ਬਣਾਉਂਦੀਆਂ ਨੇ, ਵਾਹਿਗੁਰੂ ਦਾ ਜਾਪ ਕਰ ਜਾਓ, ਹੈ ਕਿ ਨਹੀਂ? ਤੇ ਆਪਾਂ ਕੋਈ ਵੀ ਕੰਮ ਕਰਦੇ ਹਾਂ, ਲੇਡੀ ਘਰੇਲੂ ਕੰਮ ਕਰਦੀ ਵਾਹਿਗੁਰੂ ਦਾ ਜਾਪ ਕਰ ਸਕਦੀ ਆ, ਸਤਿਨਾਮ ਕਹਿ ਸਕਦੀ ਆ, ਜੋ ਵੀ ਅੱਲਾ ਰਾਮ ਗੋਡ ਜੋ ਵੀ ਤੁਸੀਂ ਕਹਿਣਾ ਕਹਿ ਸਕਦੇ ਹੋ। ਇਹ ਨਹੀਂ ਹੈ ਵੀ ਇਹ ਵੀ ਜਿਹੜਾ ਰੱਬ ਆ ਉਹ ਸਿੱਖਾਂ ਦਾ ਹੀ ਆ ਜਾਂ ਉਹ ਹਿੰਦੂਆਂ ਦਾ ਹੀ ਆ ਜਾਂ ਮੁਸਲਮਾਨਾਂ ਦਾ ਹੀ ਆ ਜਾਂ ਅੰਗਰੇਜ਼ਾਂ ਦਾ ਹੀ ਆ। ਰੱਬ ਸਭ ਦਾ ਵਾ, ਇੱਕ ਵਾ ਉਹ, ਇੱਕ ਉਹ ਇੱਕ ਆ, ਨੌ ਅਨੇਕ ਨੇ, ਉਹਨੂੰ ਕੋਈ ਬਦਲ ਨਹੀਂ ਸਕਦਾ। ਇਹ ਨਹੀਂ ਵੀ ਗਾਤਰੇ ਵਾਲੇ ਨੂੰ ਰੱਬ ਜ਼ਿਆਦਾ ਮਿਲੂਗਾ, ਜਨੇਊ ਵਾਲੇ ਨੂੰ ਜ਼ਿਆਦਾ ਰੱਬ ਮਿਲੂ, ਸੁੰਨਤ ਵਾਲੇ ਨੂੰ ਜ਼ਿਆਦਾ ਰੱਬ ਮਿਲੂ। ਮੈਂ ਕਹਿੰਦੀ ਹਾਂ, ਮੈਂ ਤੁਹਾਨੂੰ ਆਪਦਾ ਜੇ ਮੇਰੇ ਵੱਸ ਹੋਵੇ ਨਾ, ਤੁਹਾਨੂੰ ਮੈਂ ਪਤਾ ਨਹੀਂ ਆਪਦਾ ਸਰੀਰ ਵੱਢ ਕੇ ਦਿਖਾ ਦਾਂ ਵੀ ਰੱਬ ਕਿਤੇ ਨਹੀਂ ਇੱਕਣ ਮਿਲਦਾ। ਰੱਬ ਸਿਰਫ ਮਿਲਣਾ ਕਿਵੇਂ ਆ? ਕੋਈ ਵੀ ਜੂਨੀ ਤੁਹਾਡੀ, ਕੋਈ ਵੀ ਤੁਸੀਂ ਕਿਸੇ ਵੀ ਧਰਮ ਦੇ ਵਿੱਚ ਪੈਦਾ ਹੋ, ਸਭ ਨੂੰ ਰੱਬ ਮਿਲੂ, ਸਭ ਦੇ ਅੰਦਰ ਬੈਠਾ ਰੱਬ ਉਹ। ਬਸ ਰੱਬ ਤੇਤੋਂ ਵੱਖ ਨਹੀਂ, ਕਹਿੰਦਾ ਬੁੱਲਿਆ ਤੇਰੀ ਦੇਖਣ ਵਾਲੀ ਅੱਖ ਨਹੀਂ। ਟਾਈਮ ਲੱਗਦਾ ਦੋਸਤੋ, ਟਾਈਮ ਲੱਗੂਗਾ।
ਇਹ ਨਹੀਂ ਹੈ ਵੀ ਤੁਸੀਂ ਅੱਜ ਬੈਠ ਗਏ, ਚਾਲੀ ਦਿਨ ਕਰ ਲਿਆ ਜੀ, ਫਲਾਨਾ ਕਰ ਲਿਆ ਸੀ, ਮਹੀਨਾ ਸਵਾ ਮਹੀਨਾ ਕਰ ਲਿਆ, ਕੁਛ ਨਹੀਂ ਮਿਲਿਆ। ਐਕਣ ਕੁਛ ਨਹੀਂ ਕਿਸੇ ਨੂੰ ਮਿਲਦਾ। ਜਾਪ ਕਰਨ ਦੀ ਹਿੰਮਤ ਬਖਸ਼ੋ ਮਾਲਕ ਨੂੰ, ਇਹ ਕਿ ਪ੍ਰਮਾਤਮਾ ਸਾਨੂੰ ਹਿੰਮਤ ਬਖਸ਼, ਸੱਚੇ ਪਾਤਸ਼ਾਹ, ਅਸੀਂ ਇੰਨੇ ਜੋਗੇ ਨਹੀਂ ਹੈਗੇ, ਸਾਨੂੰ ਬੈਠਣਾ ਦੀ ਜੁਗਤੀ ਦੇ ਅਸੀਂ ਬੈਠੀਏ, ਸਾਡੀ ਢੂਹੀ ਨਾ ਦੁਖੇ ਮਾਲਕਾ ਜਿੰਨਾ ਚਿਰ ਅਸੀਂ ਤੇਰਾ ਜਾਪ ਕਰੀਏ। ਸੱਚੇ ਪਾਤਸ਼ਾਹ, ਸਾਨੂੰ ਕੋਈ ਸਰੀਰਕ ਕਸ਼ਟ ਨਾ ਆਵੇ। ਮੈਂ ਕਹਿੰਦੀ ਹਾਂ ਤੁਹਾਡੇ ਜਿਹੜੇ ਸਰੀਰਕ ਕਸ਼ਟ ਨੇ ਐਂ ਲਹਿ ਜਾਣਗੇ ਜਿਵੇਂ ਆਪਾਂ ਰਜਾਈ ਲਾਹ ਕੇ ਸਿੱਟ ਦਿੰਦੇ। ਇਹ ਗੱਲ ਮੰਨਣ ਵਾਲੀ ਆ, ਪਰ ਤੁਹਾਡਾ ਆਪਦਾ ਜਿਹੜਾ ਦਵਾਈ ਖਾਊ।